ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਕਸ਼ਮੀਰ ਸਿੰਘ, ਡਿਪੂ ਹੋਲਡਰ, ਪਿੰਡ ਬਾਣੀਆਂ ਜੀ।
ਕੀ ਇਹ ਮਾਮਲਾ ਸਾਰਾ ਜਿਹੜਾ ਹੱਥ 'ਚ ਪਰਚੀ ਲੈ ਕੇ ਮੀਡੀਆ ਸਾਹਮਣੇ ਆਏ ਹੋ?
ਇਹ ਸਰ, ਇਹ ਕੱਲ ਕਣਕ ਮੇਰੇ ਖਾਤੇ ਦੇ ਵਿੱਚ ਮੂਵ ਹੋਈ ਆ ਤੇ ਕੁਝ ਹੀ ਅਸੀਂ ਕਣਕ ਵੰਡਣ ਲੱਗੇ ਆ ਤੇ ਕੁਝ ਹੀ ਪਿੰਡ ਦੇ ਬੰਦਿਆਂ ਨੇ, ਮਤਲਬ ਇਹ ਸਾਨੂੰ ਇੰਸਪੈਕਟਰ ਦਾ ਫੋਨ ਆ ਗਿਆ ਵਾ ਵੀ ਕਣਕ ਅੱਜ ਨਹੀਂ ਵੰਡਣੀ ਹੈਗੀ ਤੇ ਕੱਲ ਨੂੰ ਕਣਕ ਵੰਡਣੀ ਆ। ਤੇ ਮੈਨੂੰ ਕੁਝ ਹੀ ਟਾਈਮ ਬਾਅਦ ਮੁੜ ਕੇ ਪਤਾ ਲੱਗਾ ਵਾ, ਮੈਂ ਖੋਲ ਕੇ ਖਾਤਾ ਵੇਖਿਆ ਵਾ ਤੇ ਜਿਹੜੀ ਮੇਰੀ ਕਣਕ ਆ ਉਹ ਕਿਸੇ ਬਾਹਰਲੇ ਪਿੰਡ ਦੇ ਖਾਤੇ ਦੇ ਵਿੱਚ ਮੂਵ ਕਰ ਦਿੱਤੀ ਆ। ਤੇ ਉਹ ਮੂਵ ਕਰਨ ਦਾ ਕਰਕੇ ਹੀ ਮਤਲਬ ਜੋ ਵੀ ਇਹ ਜਿਹੜੀ ਆ ਲੋਕਾਂ ਦੇ ਨਾਲ ਜਿਹੜਾ ਵਾ ਇਹ ਇਹ ਧੱਕਾ ਵਾ, ਇਹ ਹੋਣ ਡਿਆ ਵਾ ਇਹ।
ਲੋਕਾਂ ਨੂੰ ਖੱਜਲ ਖਰਾਬ ਕੀਤਾ ਜਾ ਰਿਹਾ।
ਲੋਕਾਂ ਨੂੰ ਖੱਜਲ ਖਰਾਬ ਹੋਣ ਡਿਆ ਜੀ, ਬਹੁਤ ਧੱਕਾ ਹੋਣ ਡਿਆ ਲੋਕਾਂ ਦੇ ਨਾਲ।
ਕੀ ਲੱਗਦਾ ਹੈ ਕਿ ਇਹ ਜਿਹੜੀ ਆਮ ਆਦਮੀ ਪਾਰਟੀ ਆ, ਇਹ ਇਹ ਜਿਹੜੀ ਗੁੰਡਾਗਰਦੀ ਦਿਖਾ ਰਹੀ ਹੈ ਜੀ?
ਇਹ ਗੁੰਡਾਗਰਦੀ ਆ ਜੀ, ਹੋਰ ਕੀ ਹੈ ਜੀ।
ਕੀ ਮੰਗ ਕੀ ਕਰਦੇ ਪੰਜਾਬ ਸਰਕਾਰ?
ਅਸੀਂ ਤੇ ਇਨਸਾਫ ਦੀ ਮੰਗ ਕਰਦੇ ਆ ਜੀ, ਸਾਨੂੰ ਇਨਸਾਫ ਮਿਲੇ ਤੇ ਲੋਕਾਂ ਨੂੰ ਇਨਸਾਫ ਮਿਲੇ।
ਜੇਕਰ ਇਨਸਾਫ ਜੇਕਰ ਇਨਸਾਫ ਨਹੀਂ ਮਿਲਦਾ ਫਿਰ ਅਗਲਾ ਐਕਸ਼ਨ ਕੀ ਕਰੋਗੇ?
ਫਿਰ ਤੇ ਵੇਖੋ ਜੀ, ਅਸੀਂ ਸੰਘਰਸ਼ ਵਿੱਢਾਂਗੇ।
ਇਹਦਾ ਜ਼ਿੰਮੇਵਾਰ ਫਿਰ ਕੌਣ ਹੋਊਗਾ?
ਇਹ ਤੇ ਮਹਿਕਮਾ ਵੀ ਹੋਊਗਾ ਤੇ ਸਰਕਾਰ ਵੀ ਹੋਊਗੀ।
ਅ, ਹਾਂਜੀ, ਕੀ ਨਾਂ ਤੁਹਾਡਾ ਜੀ ਤੇ ਕਿਹੜਾ ਪਿੰਡ ਹੈ ਜੀ?
ਪਿੰਡ ਬਾਣੀਆਂ, ਨਾਮ ਸਰਬਜੀਤ ਸਿੰਘ, ਸਾਬਕਾ ਸਰਪੰਚ, ਮੌਜੂਦਾ ਸਰਪੰਚ ਹਰਜੀਤ ਕੌਰ ਮੇਰੇ ਨਾਲ ਖੜ੍ਹੇ ਆ ਅਤੇ ਹੋਰ ਮੋਹਤਬਰ ਸੱਜਣ ਨਾਲ ਖੜ੍ਹੇ ਆ।
ਕੀ ਇਹ ਸਾਰਾ ਮਾਮਲਾ ਜਿਹੜਾ ਅੱਜ ਇਕੱਠਿਆਂ ਹੋਣ ਦੀ ਜ਼- ਜ਼ਰੂਰਤ ਪੈ ਗਈ, ਮੀਡੀਆ ਸਾਹਮਣੇ ਆਉਣਾ ਪਿਆ?
ਇਹ ਕਾਰਨ ਇਹ ਬਣਿਆ ਜੀ, ਇਹ ਸਾਡੇ ਨਾਲ ਕਸ਼ਮੀਰ ਸਿੰਘ ਡੀਪੂ ਹੋਲਡਰ ਆ ਅਤੇ ਇਹਦੇ ਕੱਲ੍ਹ ਕਣਕ ਪਾ ਕੇ ਨਾ ਉਹਨਾਂ ਨੇ ਅਤੇ ਮੁੜ ਕੇ ਇਹਦੇ ਮਹਿਕਮੇ ਨੇ ਵਾਪਸ ਇਹਦੇ ਜਿਹੜੇ ਵਾ ਬਰੂਪ ਕਰਕੇ ਅਤੇ ਉਹਨੂੰ ਵਾਪਸ ਕੱਢ ਦਿੱਤਾ ਅਤੇ ਉਹਦਾ ਜਿਹੜਾ ਵਾ ਮਹਿਕਮੇ ਨੇ ਜਿਹੜਾ ਵਾ ਸ਼ਰੇਆਮ ਜਿਹੜਾ ਵਾ ਉਹਦੀਆਂ ਕਾਨੂੰਨ ਦੀਆਂ ਧ ਧੱਜੀਆਂ ਉਡਾ ਕੇ, ਕਿਉਂਕਿ ਪਬਲਿਕ ਨੂੰ ਖਰਾਬ ਕਰਨ ਦਾ ਅਤੇ ਦੂਜੇ ਪਿੰਡ ਦਾ ਵੰਡ ਵੰਡ ਕੇ ਤੋਂ ਚੱਲ ਜਾਂਦੇ ਆ, ਕਿਸੇ ਨੂੰ ਮੌਕੇ 'ਤੇ ਆ ਗਈ, ਕਿਸੇ ਨੂੰ ਨਾ ਆ ਗਈ ਅਤੇ ਨਾ ਮੌਕੇ 'ਤੇ ਕਣਕ ਲਿਆਉਂਦੇ ਆ। ਅੱਜ ਸਵੇਰੇ ਵੰਡਣ ਲੱਗੇ ਸੀ ਕਣਕ ਅਤੇ ਜਿਹੜੀ ਕਣਕ ਉਹਨਾਂ ਦੇ ਮਹਿਕਮੇ ਦੇ ਕੋਲ ਮੌਜੂਦ ਨਹੀਂ ਸੀ ਅਤੇ ਉਹ ਆਪਣੇ ਕੰਡੇ ਦੇ ਉੱਤੇ ਵੱਟੇ ਰੱਖ ਕੇ ਅਤੇ ਪਰਚੀਆਂ ਕੱਢਣ ਦੀ ਕੋਸ਼ਿਸ਼ ਕਰਨ ਡਏ ਸੀ। ਉਹਨਾਂ ਪਰਚੀਆਂ ਕੱਢ ਕੇ ਚੱਲ ਜਾਂਦੇ ਆ। ਲੰਮੇ ਸਮੇਂ ਤੋਂ ਜਿਹੜੀ ਹੈਗੀ ਪਿੰਡ ਦੇ ਵਿੱਚ ਖੱਜਲ ਖਰਾਬੀ ਹੋ ਜਾਂਦੀ ਆ, ਪਰਚੀਆਂ ਕੱਟ ਜਾਂਦੇ ਆ, ਕਣਕ ਮੁੜ ਕੇ ਕਿਸੇ ਨੂੰ ਮਿਲਦੀ ਨਹੀਂ ਗੀ। ਤੇ ਉਹ
ਸਰਪੰਚ ਸਾਹਿਬ, ਦੇਖਿਆ ਜਾਵੇ ਮੌਜੂਦਾ ਹ- ਦੀਪੂ ਹੋਲਡਰ ਤੁਹਾਡੇ ਨਾਲ ਨਾਲ ਖੜਾ ਹੈ ਤੇ ਦੂਜੇ ਪਿੰਡ ਜਿਹੜੀਆਂ ਪਰਚੀਆਂ ਜਿਹੜਾ ਕਣਕ ਦੇਣ ਦਾ ਕੀ ਕਾਰਨ ਲੱਗਦਾ?
ਇਹ ਘਪਲੇਬਾਜ਼ੀ ਹੈਗੀ ਸ਼ਰੇਆਮ, ਜਿਹੜੀਆਂ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਅਤੇ ਉਹ ਜਿਹੜੀ ਮਨਮਰਜ਼ੀ ਨਾਲ ਜਿਨ੍ਹਾਂ ਨਾਲ ਉਹਨਾਂ ਦੀ ਸੈਟਿੰਗ ਹੁੰਦੀ ਆ, ਇੱਕ ਡੀਪੂ ਹੋਲਡਰ ਨਾਲ ਪੰਜ ਪੰਜ ਦਸ ਦਸ ਸਪਲਾਈਆਂ ਲਾਈਆਂ। ਜਿਹੜੇ ਭਲੇ ਮਾਨਸ ਡੀਪੂ ਹੋਲਡਰ ਆ, ਉਹਨਾਂ ਨੂੰ ਕੋਈ ਪੁੱਛ ਨਹੀਂ ਰਿਹਾ। ਇਸ ਸ਼ਰੇਆਮ ਜਿਹੜਾ ਵਾ ਗਾ ਆਪਣਾ ਮਹਿਕਮਾ ਜਿਹੜਾ ਵਾ, ਪਹਿਲੋਂ ਅਸੀਂ ਪੰਦਰਾਂ ਦਿਨ ਤੋਂ ਮਹਿਕਮੇ ਦੇ ਪੰਚਾਇਤ ਜਾ ਰਹੀ ਆ ਵੀ ਇਹ ਜਿਹੜੀ ਗਰੀਬ ਜਨਤਾ ਵਾਗਾ ਕਣਕ ਮੁੱਕੀ ਹੋਈ ਆ ਤੇ ਤਰਲੇ ਕੱਢਦੀ ਆ। ਹੁਣ ਤਰੀਕ ਅਖੀਰ ਤੇ ਆਉਣ ਤੇ ਵੀ ਜਨਤਾ ਨੂੰ ਹਰਾਸਮੈਂਟ ਹੀ ਇੰਨਾ ਕਰ ਲੈਂਦੇ ਆ ਵੀ ਜਨਤਾ ਜਿਹੜੀ ਆ ਜਿੱਦਾਂ ਵੀ ਕੋਈ ਆਵੇ ਤੇ ਪਰਚੀਆਂ ਕਟਾ ਕੇ ਤੇ ਉਹ ਆਪਣਾ ਫਾਰਗ ਕਰਕੇ ਤੇ ਚਲ ਜਾਂਦੇ ਆ।
ਕੀ ਮੰਗ ਕੀ ਕਰਦੇ ਸਰਕਾਰ ਕੋਲੋਂ?
ਅਸੀਂ ਮੰਗ ਕਰਦੇ ਆ ਵੀ ਉਹਦੀ ਮਹਿਕਮੇ ਦੀ ਜੋ ਕਾਨੂੰਨਾਂ ਅਨੁਸਾਰ ਕਣਕ ਵੰਡੀ ਜਾਵੇ ਤੇ ਜਿਹੜੀ ਆ ਉਹਦੀ ਜਾਂਚ ਕੀਤੀ ਜਾਵੇ ਕਿ ਮਹਿਕਮਾ ਜਿਹੜਾ ਵਾ ਇਹ ਮਨਮਰਜ਼ੀਆਂ ਕਰਦਾ ਤੇ ਕਿਉਂ ਕਰਦਾ। ਸਰਕਾਰ ਨਵੀਆਂ ਸਕੀਮਾਂ ਲਿਆਉਂਦੀ ਆ ਤੇ ਨਵੀਆਂ ਸਕੀਮਾਂ ਦੀਆਂ ਧੱਜੀਆਂ ਉਡਾਉਂਦੇ ਆ। ਇਹਨਾਂ ਨੇ ਵੱਟੇ ਰੱਖ ਕੇ ਤੇ ਕਣਕ ਨਹੀਂ ਨਾ ਦੇਣ ਦਾ ਕਾਰਨ ਹੈ ਕਿ ਵੱਟੇ ਰੱਖ ਕੇ ਤੇ ਨਾ ਕੱਟ ਕੇ ਚੱਲ ਜਾਣਾ ਪਰਚੀਆਂ ਕੱਟ ਕੇ, ਤੇ ਜਨਤਾ ਨੇ ਮੁੜ ਕੇ ਲਾਂਭਲੇ ਪਿੰਡ, ਹੁਣ ਕਿਸੇ ਪਤਾ ਕਿਹੜੇ ਪਿੰਡ ਦਾ ਡੀਪੂ ਹੋਲਡਰ ਆ, ਕਿੱਥੋਂ ਜਨਤਾ ਜਾਊਗੀ ਲੈਣ ਜਦੋਂ ਕਿਸੇ ਨੂੰ ਪਤਾ ਨਹੀਂ। ਨਾਲੇ ਕਾਨੂੰਨੀ ਪੱਖ ਹੀ ਨਹੀਂ ਕਿਸੇ ਗਰੀਬ ਜਨਤਾ ਕੋਲ ਰਹਿ ਜਾਣਾ ਜਦੋਂ ਪਰਚੀ ਤੋਂ ਦੀ ਕੰਡੇ ਤੇ ਵੱਟੇ ਰੱਖ ਕੇ ਪਰਚੀ ਕੱਟਤੀ। ਇਸੇ ਕਰਕੇ ਤਾਂ ਸਰਕਾਰ ਨੇ ਜਿਹੜਾ ਵਾ ਇਹ ਬਹੁਤ ਵਧੀਆ ਜਿਹੜਾ ਸ਼ਲਾਘਾਯੋਗ ਆ ਸਰਕਾਰ ਦਾ ਇਹ ਜਿਹੜਾ ਵਤੀਰਾ ਵਾ ਵੀ ਮੌਕੇ ਤੇ ਅਗਲੇ ਨੂੰ ਚੀਜ਼ ਮਿਲ ਜੇ, ਤੇ ਮੌਕੇ ਤੇ ਵੱਟੇ ਰੱਖਣ ਡਏ ਕਣਕ ਦੇ ਥਾਂ, ਇਹ ਕਿੱਧਰ ਦਾ ਨਿਆਂ ਵਾ? ਇਹਦੇ ਸਿੱਧੇ ਆਮ ਆ ਵੀ ਉਹ ਅੱਜ ਪਰਚੀਆਂ ਕੱਟ ਜਾਂਦੇ ਤੇ ਉਹ ਭਾਵੇਂ ਟਰੱਕ ਦਾ ਟਰੱਕ ਕਣਕ ਵੇਚ ਵੇਚ ਜਾਂਦੇ, ਉਹਨਾਂ ਨੇ ਤਾਂ ਮਸ਼ੀਨ ਫ੍ਰੀ ਕਰਕੇ ਤੇ ਉੱਤੇ ਦੱਸ ਦੇਣਾ ਮਹਿਕਮੇ ਨੂੰ ਵੀ ਬਾਣੀਆਂ ਪਿੰਡ ਦੀ ਜਿਹੜੀ ਆ ਸਪਲਾਈ ਮੁਕੰਮਲ ਹੈਗੀ। ਤੇ ਅਸੀਂ ਆਹੁੰਦੇ ਆ ਵੀ ਮਹਿਕਮੇ ਨੂੰ ਜਿਹੜੀ ਆ ਗਾਂਹ ਤੋਂ ਇਹੋ ਜਿਹੀ ਘਟਨਾ ਨਾ ਕਈ ਕੀਤੀ ਜਾਵੇ ਤੇ ਜਿਹੜੀ ਆ ਗਰੀਬ ਜਨਤਾ ਨੂੰ ਜਿਹੜੀ ਆਪਣੀ ਸਹੀ ਜਿਹੜੀ ਆ ਉਹਨਾਂ ਦੀ ਜੋ ਵੀ ਉਹਨਾਂ ਦਾ ਵਾ ਆਪਣਾ ਉਹਨਾਂ ਦਾ ਹੱਕ ਆ, ਗਰੀਬ ਨੂੰ ਆਪਣਾ ਹੱਕ ਮਿਲੇ।
ਓਕੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਇਹ ਐਸਐਫਓ ਅਰਸ਼ਦੀਪ ਸਿੰਘ ਗੱਲ ਕਰ ਰਹੇ ਜੀ?
ਹਾਂਜੀ ਹਾਂਜੀ।
ਪੱਤਰਕਾਰ ਸੋਨੂੰ ਗੱਲ ਕਰ ਰਿਹਾ ਸਰ, ਫ- ਫਤਿਹਾਬਾਦ ਤੋਂ ਜੀ।
ਹਾਂਜੀ ਹਾਂਜੀ।
ਸਰ, ਇੱਕ ਨਾ ਡਿਪੂ ਹੋਲਡਰ ਕਸ਼ਮੀਰ ਸਿੰਘ ਬਾਣੀਆਂ ਪਿੰਡ ਤੋਂ ਜੀ, ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਮੇਰੇ ਖਾਤੇ 'ਚ ਕਣਕ ਪਾ ਕੇ ਫਿਰ ਮੂਵ ਕਰ ਦਿੱਤੀ ਗਈ। ਸਰ, ਕੀ ਹੈ ਉਹ ਮਾਮਲਾ, ਕਿਉਂ ਕੀਤੀ ਗਈ?
ਉਹ ਕੋਈ ਨਹੀਂ ਭਾਜੀ, ਮੈਂ ਵੀ ਦੋ ਦਿਨ ਦੀ ਛੁੱਟੀ ਤੇ ਸੀਗਾ, ਮੈਂ ਆਉਂਦਾ ਆਪਣਾ ਵਾਪਸੀ ਤੇ ਹੀ ਆ।
ਜੀ।
ਫਿਰ ਇਹਨਾਂ ਦੇ ਪਿੰਡ ਆਪ ਜਾ ਕੇ ਵੰਡ ਕਰਾਉਂਦੇ, ਫਿਰ ਵੇਖਦੇ ਆ ਕੀ ਮਸਲਾ ਸੀਗਾ ਵੀ ਕਿਤੇ ਕਿਹੜੀ ਗੱਲੋਂ ਹੋਈ ਹੈ।
ਜੀ।
ਇਹਨਾਂ ਦੇ ਖਾਤੇ 'ਚ ਹੀ ਵੰਡਾਂਗੇ, ਕੋਈ ਨਹੀਂ।
ਹਾਂ, ਤੇ ਸਰ ਉਹਨਾਂ ਦਾ ਕਹਿਣਾ ਹੈ ਕਿ ਮੇਰੇ ਖਾਤੇ 'ਚੋਂ ਕ- ਕੱਢ ਕੇ ਦੂਜੇ ਪਿੰਡ ਦੇ ਵਿੱਚ ਜਿਹੜੀ ਉਹ ਖਾਤੇ 'ਚ ਪਾਈ ਗਈ ਹੈ ਜੀ।
ਮੈਂ ਕਿਹਾ ਉਹਨਾਂ ਦੇ ਪਿੰਡ ਦੇ ਖਾਤੇ 'ਚ ਹੀ ਪੈਣੀ ਹੈ ਭਾਜੀ, ਜੇ ਇਹਨਾਂ ਦੀ ਕਣਕ ਤੇ ਮੈਂ ਆ ਕੇ ਵੇਖਾਂਗਾ ਮਸਲਾ ਤਾਂ ਹੀ ਦੱਸ ਸਕਾਂਗਾ ਇਸ ਬਾਰੇ ਕੁਝ।
ਤੁਹਾਡਾ ਪੱਖ ਪਾਉਣਾ ਸੀ, ਮੈਂ ਤਾਂ ਤੁਹਾਨੂੰ ਕਾਲ ਕੀਤੀ ਸੀ ਜੀ।
ਅੱਛਾ ਅੱਛਾ ਜੀ, ਨਹੀਂ ਇਹੀ ਲਿਖੋ ਜੀ, ਜੇ ਇਹਨਾਂ ਦੇ ਖਾਤੇ 'ਚ ਹੀ ਵੰਡੀ ਜਾਏਗੀ, ਜੇ ਕੋਈ ਇਸ ਤਰ੍ਹਾਂ ਦੀ ਗੱਲ ਹੋਈ ਹੈ ਤੇ ਕੋਈ ਕਵਰ ਹੋ ਜਾਏਗੀ। ਮੈਂ ਹੈ ਨਹੀਂ ਸੀ, ਦੋ ਦਿਨ ਦੀ ਛੁੱਟੀ ਤੇ ਸੀਗਾ ਮੈਂ, ਤਾਂ ਕਰਕੇ ਮੈਨੂੰ ਪਤਾ ਨਹੀਂ ਇਹਨਾਂ ਦਾ ਕਿ ਪਿੱਛੋਂ ਇਹਨਾਂ ਦੀ ਇੰਸਪੈਕਟਰ ਸਾਹਿਬ ਨਾਲ ਕੀ ਗੱਲਬਾਤ ਹੋਈ ਹੈ।
ਜੀ ਜੀ। ਜੀ ਜੀ।
ਕਰ ਦਿੰਦੇ ਆ, ਕੋਈ ਗੱਲ ਨਹੀਂ, ਸਵੇਰੇ ਮਸਲਾ ਇਹਨਾਂ ਦਾ ਹੱਲ ਭਾਜੀ।
ਓਕੇ ਸਰ ਜੀ, ਓਕੇ, thank you.